ਤਸਵੀਰਾਂ ਇੰਨੀਆਂ ਖਤਰਨਾਕ ਨੇ ਕਿ ਜੇ ਪੂਰੀ ਤਰ੍ਹਾਂ ਦਿਖਾ ਦਿੱਤੀਆਂ ਤਾਂ ਦਿਲ ਦਹਿਲ ਜਾਵੇਗਾ। ਪੂਰੇ ਘਰ ਦੇ ਵਿੱਚ ਖੂਨੋ ਖੂਨ, ਮ੍ਰਿਤਕਾਂ ਦੀ ਕਰਮਬਾ ਡਿਟੇਲ। ਬੇਟੀ ਨਿਮਰਤ ਕੌਰ canada, ਜਿਹੜੀ ਕਿ canada ਦੇ ਵਿੱਚ ਪੜ੍ਹਾਈ ਕਰਦੀ ਸੀ, ਉਮਰ ਇੱਕੀ ਸਾਲ, ਮਾਤਾ ਬਲਵੰਤ ਕੌਰ ਪਚਾਸੀ, ਜਿਹੜੀ ਕਿ ਡਬਲ ਬੈੱਡ ਤੇ ਖੂਨੋ ਖੂਨ ਹੋਈ ਪਈ ਸੀ। ਉਧਰ ਬੇਟੀ ਨਿਮਰਤ ਕੌਰ canada, ਜਿਹੜੇ canada ਵਿੱਚ ਪੜ੍ਹਾਈ ਕਰ ਰਹੀ ਸੀ, ਉਮਰ ਮਹਿਜ਼ ਇੱਕੀ ਸਾਲ ਸੀ। ਹਲੇ ਇੱਕ ਮਹੀਨਾ ਪਹਿਲਾਂ ਹੀ ਉਹ ਪੰਜਾਬ ਆਈ ਸੀ ਆਪਣੇ ਪਰਿਵਾਰ ਨੂੰ ਮਿਲਣ ਵਾਸਤੇ। ਉਸ ਦੀ ਲਾਸ਼ ਕੰਪਿਊਟਰ ਟੇਬਲ ਦੇ ਕੋਲ ਡਿੱਗੀ ਹੋਈ ਮਿਲੀ। ਮਸਲਨ ਉਹ ਲੈਪਟਾਪ ਤੇ ਬੈਠੀ ਕੋਈ ਪੜ੍ਹਾਈ ਵਗੈਰਾ ਕਰ ਰਹੀ ਸੀ ਤੇ ਜਦੋਂ ਉਸ ਦੇ ਬਾਪ ਨੇ ਗੋਲੀਆਂ ਮਾਰ ਦਿੱਤੀਆਂ। ਦੱਸਣਯੋਗ ਕੁਲਵੀਰ ਸਿੰਘ ਮਾਨ, ਜਿਸ ਨੇ ਸਾਰੇ ਕਤਲ ਕੀਤੇ ਤੇ ਖੁਦ ਨੂੰ ਵੀ ਆਪਣੇ ਆਪ ਨੂੰ ਗੋਲੀ ਮਾਰ ਲਈ, ਅਕਾਲੀ ਨੇਤਾ ਦੱਸੇ ਜਾ ਰਹੇ ਨੇ। ਇਸ ਮੌਕੇ ਡੀਐਸਪੀ ਸਤਵੀਰ ਸਿੰਘ ਬੈਂਸ ਨੇ ਪ੍ਰੈਸ ਨੂੰ ਪੂਰੀ ਜਾਣਕਾਰੀ ਦਿੱਤੀ ਕਿ ਕੁਲਵੀਰ ਸਿੰਘ ਮਾਨ ਪਿਛਲੇ ਸਮੇਂ ਤੋਂ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਜਿਸ ਦੀ ਦਵਾਈ ਵੀ ਚੱਲ ਰਹੀ ਸੀ। ਜਦੋਂ ਆਪਣੇ ਘਰ ਵਿੱਚ ਇਕੱਲਾ ਕਮਰੇ ਵਿੱਚ ਬੈਠਾ ਰਹਿੰਦਾ ਸੀ, ਜਦ ਅੱਜ ਕੁਲਵੀਰ ਸਿੰਘ ਦੀ ਪਤਨੀ ਦੁੱਧ ਲੈਣ ਗਈ ਸੀ ਤਾਂ ਕੁਲਵੀਰ ਸਿੰਘ ਆਪਣੀ ਲੜਕੀ ਦੇ ਕਮਰੇ ਵਿੱਚ ਰਿਵਾਲਵਰ ਲੈ ਕੇ ਗਏ ਤੇ ਉੱਥੇ ਲੜਕੀ ਲੈਪਟਾਪ ਤੇ ਪੜ੍ਹਾਈ ਕਰ ਰਹੀ ਸੀ। ਉਸਨੇ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਆਪਣੀ ਇਕਲੌਤੀ ਬੇਟੀ ਨਿਮਰਤ ਕੌਰ, ਉਮਰ ਇੱਕੀ ਸਾਲ ਦੀ, ਕਈ ਗੋਲੀਆਂ ਮਾਰ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਜਿਸ ਤੋਂ ਬਾਅਦ ਕੁਲਵੀਰ ਸਿੰਘ ਨੇ ਇਸ ਤਰ੍ਹਾਂ ਖੂਨ ਸਵਾਰ ਸੀ ਕਿ ਉਸਨੇ ਦੂਜੇ ਕਮਰੇ ਵਿੱਚ ਜਾ ਕੇ ਆਪਣੀ ਪਚਾਸੀ ਸਾਲਾ ਬਜ਼ੁਰਗ ਮਾਤਾ ਬਲਵੰਤ ਕੌਰ ਦੀ ਵੀ ਗੋਲੀਆਂ ਮਾਰ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਕੁਲਵੀਰ ਸਿੰਘ ਆਪਣੀ ਮਾਂ ਦੇ ਕਤਲ ਤੋਂ ਬਾਅਦ ਦੁਬਾਰਾ ਫਿਰ ਆਪਣੀ ਲੜਕੀ ਦੇ ਕਮਰੇ 'ਚ ਵਾਪਸ ਆ ਗਿਆ ਅਤੇ ਘਰ ਵਿੱਚ ਪਾਲਤੂ ਕੁੱਤੇ ਨੂੰ ਵੀ ਗੋਲੀਆਂ ਮਾਰ ਦਿੱਤੀਆਂ। ਮਾਂ, ਧੀ ਅਤੇ ਕੁੱਤੇ ਨੂੰ ਗੋਲੀ ਮਾਰਨ ਤੋਂ ਬਾਅਦ ਕੁਲਵੀਰ ਸਿੰਘ ਨੇ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਆਪਣੇ ਸਿਰ ਉੱਪਰ ਵੀ ਗੋਲੀਆਂ ਮਾਰ ਕੇ ਖੁਦਕੁਸ਼ੀ ਕਰ ਲਈ। ਨੇੜੇ ਲੋਕਾਂ ਤੋਂ ਇਹ ਜਾਣਕਾਰੀ ਦਿੱਤੀ, ਕੁਲਵੀਰ ਸਿੰਘ ਇੱਕ ਚੰਗਾ ਰਸੂਖਦਾਰ ਵਿਅਕਤੀ ਸੀ ਜੋ ਆਪਣੇ ਪਰਿਵਾਰ ਦੇ ਨਾਲ ਖੁਸ਼ੀ-ਖੁਸ਼ੀ ਰਹਿ ਰਿਹਾ ਸੀ। ਫਿਰ ਇਸ ਤਰ੍ਹਾਂ ਦੇ ਕਿਹੜੇ ਕਾਰਨ ਬਣ ਗਏ ਕਿ ਉਸ ਨੇ ਸਾਰੇ ਪਰਿਵਾਰ ਦਾ ਕਤਲ ਕਰ ਦਿੱਤਾ? ਉਸ ਦੀ ਇਕਲੌਤੀ ਬੇਟੀ ਨਿਮਰਤ ਕੌਰ canada ਵਿੱਚ ਬਤੌਰ ਪੜ੍ਹਾਈ ਕਰਨ ਵਿੱਚ ਲੱਗੀ ਹੋਈ ਸੀ, ਜੋ ਕੁਝ ਦਿਨ ਪਹਿਲਾਂ ਹੀ ਪੰਜਾਬ ਪਰਿਵਾਰ ਕੋਲ ਪਹੁੰਚੀ ਸੀ। ਜੇਕਰ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਕੁਲਵੀਰ ਸਿੰਘ ਦੀ ਇਕਲੌਤੀ ਬੇਟੀ ਨਿਮਰਤ ਕੌਰ ਉਸ ਦੀ ਪਤਨੀ ਅਤੇ ਉਸ ਦੀ ਮਾਂ ਬਲਵੰਤ ਕੌਰ ਨਾਲ ਘਰ ਵਿੱਚ ਰਹਿ ਰਹੇ ਸਨ। ਇਸ ਘਟਨਾ ਨੂੰ ਲੈ ਕੇ ਜਿੱਥੇ ਬਰਨਾਲਾ ਅੰਦਰ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ, ਉੱਥੇ ਪੀੜਤ ਪਰਿਵਾਰਕ ਮੈਂਬਰਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਬਰਨਾਲਾ ਤੋਂ ਮੰਦਭਾਗੀ ਖਬਰ, ਬਰਨਾਲਾ ਦੇ ਪਿੰਡ ਸੰਘੇੜਾ ਰੋਡ ਤੇ ਸਥਿਤ ਠੀਕਰੀਵਾਲ ਚੌਂਕ ਨੇੜੇ ਬਣੇ ਰਾਜਾ ਰਾਮ ਕਲੋਨੀ ਦੀ ਕੋਠੀ ਨੰਬਰ ਤਿੰਨ ਸੌ ਤਰਵੰਜਾ ਦੇ ਵਿੱਚ ਕਤਲੋਗਾਰਤ ਕੀਤੀ ਗਈ। ਕਤਲੋਗਾਰਤ ਕਿਸੇ ਬਾਹਰ ਦੇ ਬੰਦੇ ਨਹੀਂ, ਬਲਕਿ ਅਕਾਲੀ ਨੇਤਾ ਕੁਲਵੀਰ ਸਿੰਘ ਮਾਨ ਨੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਇਕਲੌਤੀ ਨੌਜਵਾਨ ਧੀ ਨਿਮਰਤ, ਉਸ ਦੀ ਪਚਾਸੀ ਸਾਲਾ ਮਾਤਾ ਬਲਵੰਤ ਕੌਰ ਅਤੇ ਘਰ ਦੇ ਪਾਲਤੂ ਕੁੱਤੇ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਉਸ ਤੋਂ ਬਾਅਦ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਮਾਰ ਲਿਆ ਤੇ ਉਸ ਦੀ ਲਾਸ਼ ਡਬਲ ਬੈੱਡ ਤੋਂ ਬਰਾਮਦ ਕੀਤੀ ਗਈ।
ਇਸ ਖਬਰ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਹੈ ਕਿ ਆਖਰਕਾਰ ਅਜਿਹੇ ਕਿਹੜੇ ਕਾਰਨ ਸੀ ਕਿ ਇਸ ਅਕਾਲੀ ਨੇਤਾ ਨੇ, ਕੁਲਬੀਰ ਸਿੰਘ ਮਾਨ ਨੇ ਆਪਣੇ ਪੂਰੇ ਪਰਿਵਾਰ ਨੂੰ ਖਤਮ ਕਰ ਦਿੱਤਾ। ਇਸ ਦੀ ਪਤਨੀ ਇਸ ਲਈ ਬਚ ਗਈ ਕਿ ਉਹ ਦੁੱਧ ਲੈਣ ਗਈ ਹੋਈ ਸੀ। ਜੇ ਉਹ ਘਰ ਵਿੱਚ ਹੁੰਦੀ ਤਾਂ ਸ਼ਾਇਦ ਉਸ ਨੂੰ ਵੀ ਗੋਲੀਆਂ ਮਾਰ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ। ਬਰਨਾਲਾ ਦੇ ਪਿੰਡ ਸੰਘੇੜਾ ਦੀ ਇਹ ਸਭ ਤੋਂ ਵੱਡੀ ਖਬਰ ਅਪਡੇਟ ਦੇ ਰਹੇ ਹਾਂ, ਜਿੱਥੇ ਇੱਕ ਅਕਾਲੀ ਲੀਡਰ ਨੇ ਆਪਣਾ ਪੂਰਾ ਪਰਿਵਾਰ ਗੋਲੀਆਂ ਮਾਰ ਕੇ ਖਤਮ ਕਰ ਦਿੱਤਾ।
ਇਹ ਕੀ ਕਾਰਨ ਸੀ, ਕੌਣ ਪਰਿਵਾਰ ਸੀ, ਕੀ ਗੱਲ ਹੋਈ ਸਾਰੀ, ਕਿੰਨੀ ਕੁ ਦੀ ਡੈਥ ਹੋਈ ਹੈ?
ਇਹ ਜੀ ਅੱਜ ਬਰਨਾਲਾ ਦੀ ਜਿਹੜੀ ਇੱਕ ਰਾਮ ਰਾਜਾ ਕਲੋਨੀ ਹੈ, ਇੱਥੇ ਅੱਜ ਸ਼ਾਮ ਕਰੀਬ ਸਾਢੇ ਛੇ ਵਜੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਪਰਿਵਾਰ ਜਿਹਦੇ ਵਿੱਚ ਮੇਨ ਕੁਲਬੀਰ ਸਿੰਘ ਮਾਨ ਅਤੇ ਉਹਨਾਂ ਦੇ ਪਰਿਵਾਰ ਇਸ ਇਸ ਕੋਠੀ ਦੇ ਵਿੱਚ ਰਹਿ ਰਹੇ ਸੀਗੇ, ਜਿਹਦੇ ਵਿੱਚ ਕਰੀਬ ਸਾਢੇ ਛੇ ਵਜੇ ਜਦੋਂ ਇਹਨਾਂ ਦੇ ਕੁਲਬੀਰ ਸਿੰਘ ਮਾਨ ਦੇ ਜਿਹੜੇ ਪਤਨੀ ਰਮਨਦੀਪ ਕੌਰ, ਉਹ ਦੁੱਧ ਵਗੈਰਾ ਲੈਣ ਵਾਸਤੇ ਘਰੋਂ ਗਏ ਹੋਏ ਸੀ। ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਜਿਹੜਾ ਘਰ ਦਾ ਗੇਟ ਆ ਅੰਦਰੋਂ ਬੰਦ ਸੀ ਅਤੇ ਉਹਨਾਂ ਨੇ ਕਿਸੇ ਆਪਣੇ ਗੁਆਂਢੀ ਦੀ ਮਦਦ ਦੇ ਨਾਲ ਅੰਦਰ ਜਦੋਂ ਐਂਟਰ ਕੀਤਾ ਤਾਂ ਉਹਨਾਂ ਨੇ ਆਪਣੇ ਘਰ ਦੇ ਅੰਦਰ ਆਪਣੇ ਪਤੀ ਕੁਲਬੀਰ ਸਿੰਘ ਮਾਨ, ਆਪਣੀ ਬੇਟੀ ਨਿਮਰਤ ਕੌਰ ਅਤੇ ਆਪਣੀ ਸੱਸ ਜੋ ਕਿ ਕੁਲਬੀਰ ਸਿੰਘ ਮਾਨ ਦੀ ਜਿਹੜੀ ਮਦਰ ਸੀਗੇ ਬਲਵੰਤ ਕੌਰ, ਉਹਨਾਂ ਤਿੰਨਾਂ ਦੀਆਂ ਜਿਹੜੀਆਂ ਲਾਸ਼ਾਂ ਇੱਥੇ ਪਈਆਂ ਸੀ। ਕੁਲਬੀਰ ਸਿੰਘ ਮਾਨ ਦੇ ਜਿਹੜੇ ਹੱਥ ਦੇ ਕੋਲ ਜਿਹੜਾ ਉਹਦਾ ਲਾਇਸੈਂਸੀ ਰਿਵਾਲਵਰ ਵੀ ਜਿਹੜਾ ਪਿਆ ਸੀ ਅਤੇ ਕੁਲਬੀਰ ਸਿੰਘ ਮਾਨ ਦਾ ਇੱਕ ਪੈਟ ਡੋਗ ਜਿਹੜਾ ਪੱਗ ਹੈ, ਉਹਦੀ ਵੀ ਡੈੱਡ ਬੋਡੀ ਜਿਹੜੀ ਹੈ ਉਸ ਰੂਮ ਦੇ ਵਿੱਚ ਪਈ ਸੀ। ਸੋ ਤੁਰੰਤ ਜਿਹੜਾ ਸਾਨੂੰ ਪੁਲਿਸ ਕੰਟਰੋਲ ਰੂਮ 'ਤੇ ਜਦੋਂ ਸੂਚਨਾ ਮਿਲੀ ਆ ਅਤੇ ਸਾਡੇ ਮੌਕੇ ਦੇ ਉੱਤੇ ਮੈਂ, ਸਾਡੇ S H O city Barnala, S H O Sadar Barnala, C I A the team ਅਤੇ ਫੋਰੈਂਸਿਕ ਦੀ ਟੀਮ ਸਾਰੀਆਂ ਮੌਕੇ 'ਤੇ ਪਹੁੰਚੀਆਂ ਨੇ। ਅਸੀਂ ਸਾਰਾ ਮੌਕੇ ਦਾ ਮੁਲਾਜ਼ਾ ਕੀਤਾ, ਘਰ ਦੇ ਜੋ ਸੀ ਸੀ ਟੀ ਵੀ ਕੈਮਰੇ ਨੇ ਉਹਨਾਂ ਨੂੰ ਵੀ ਐਨਾਲਿਸਿਸ ਕੀਤਾ। ਸੋ ਉਹਦੇ ਵਿੱਚ ਜਿਹੜੀ ਹੈ ਇਹ ਗੱਲ ਸਾਹਮਣੇ ਆਈ ਆ ਕਿ ਕੁਲਬੀਰ ਸਿੰਘ ਮਾਨ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਪਹਿਲਾਂ ਆਪਣੀ ਬੇਟੀ ਨਿਮਰਤ ਕੌਰ, ਜਿਹਦੀ ਕਿ ਉਮਰ ਕਰੀਬ ਇੱਕੀ ਸਾਲ ਸੀ, ਉਸ ਤੋਂ ਬਾਅਦ ਆਪਣੀ ਮਦਰ ਬਲਵੰਤ ਕੌਰ ਜਿਨ੍ਹਾਂ ਦੀ ਉਮਰ ਕਰੀਬ ਪਚਾਸੀ ਸਾਲ ਸੀ, ਅਤੇ ਫਿਰ ਆਪਣੇ ਪੈਟ ਡੋਗ ਦਾ ਪੱਗ ਦੀ ਗੋਲੀ ਮਾਰ ਕੇ ਤਿੰਨਾਂ ਦੀ ਹੱਤਿਆ ਕੀਤੀ ਗਈ ਅਤੇ ਅਖੀਰ ਵਿੱਚ ਇਹਨਾਂ ਵੱਲੋਂ ਖੁਦਕੁਸ਼ੀ ਕੀਤੀ ਗਈ ਆਪਣੇ ਰਿਵਾਲਵਰ ਦੇ ਨਾਲ ਆਪਣੇ ਗੋਲੀ ਮਾਰ ਕੇ। ਸੋ ਇਹ ਸਾਰੀ ਘਟਨਾ ਦਾ ਜਿਹੜਾ ਜਾਇਜ਼ਾ ਲੈ ਲਿਆ ਗਿਆ ਅਤੇ ਜੋ ਮੇਨ ਕਾਰਨ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਜਿਹੜਾ ਕੁਲਬੀਰ ਸਿੰਘ ਮਾਨ ਸੀ, ਇਹ ਕਾਫੀ ਲੰਬੇ ਸਮੇਂ ਤੋਂ ਡਿਪਰੈਸ਼ਨ ਤੋਂ ਪੀੜਤ ਸੀ ਅਤੇ ਇਹਦੀ ਜਿਹੜੀ ਮੈਡੀਸਿਨ ਵੀ ਚੱਲ ਰਹੀ ਸੀ। ਸੋ ਇਸ ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ ਹੀ ਇਹਨੇ ਇਹ ਜਿਹੜਾ ਸਾਰੀ ਘਟਨਾ ਨੂੰ ਅੰਜਾਮ ਦਿੱਤਾ।
ਅਤੇ ਹੁਣ ਜਿਹੜਾ ਮੁਲਾਜ਼ਾ ਮੌਕਾ ਚੱਲ ਰਿਹਾ, ਫੋਰੈਂਸਿਕ ਟੀਮ ਜਿਹੜੀ ਹੈ ਸਾਰੇ ਹੀ ਮੌਕੇ ਤੋਂ ਐਵੀਡੈਂਸਿਸ ਨੂੰ ਇਕੱਠਾ ਕਰ ਰਹੀ ਹੈ ਅਤੇ ਅਸੀਂ ਜਿਹੜਾ ਡੈੱਡ ਬੋਡੀਜ਼ ਨੂੰ ਹੁਣ ਸਿਵਲ ਹਸਪਤਾਲ ਪਹੁੰਚਾਵਾਂਗੇ ਅਤੇ ਕੱਲ੍ਹ ਸਵੇਰੇ ਪੋਸਟਮਾਰਟਮ ਕੀਤਾ ਜਾਏਗਾ।
ਸਰ
ਜਿਹੜੀ ਕੁਲਵੀਰ ਸਿੰਘ ਮਾਨ ਦੀ ਬੇਟੀ ਸੀ ਨਿਮਰਤ ਕੌਰ, ਇਹ ਕੁਛ ਸਮਾਂ ਪਹਿਲਾਂ ਹੀ canada ਤੋਂ ਆਈ ਸੀ। ਇਹ canada ਦੇ ਵਿੱਚ ਉੱਥੇ ਸਟੱਡੀ ਕਰ ਰਹੀ ਸੀ।
ਸਰ
ਇਹੋ ਜਿਹੀ ਕੋਈ ਵੀ ਗੱਲ ਇਹਨਾਂ ਦਾ ਪਰਿਵਾਰ, ਜੋ ਅਸੀਂ ਆਲੇ ਦੁਆਲੇ ਤੋਂ ਵੀ ਪਤਾ ਕੀਤਾ, ਜੋ ਇਹਨਾਂ ਦੇ ਰਿਸ਼ਤੇਦਾਰਾਂ ਤੋਂ ਵੀ, ਗੁਆਂਢੀਆਂ ਤੋਂ ਵੀ, ਬਹੁਤ ਹੀ ਸਾਊ ਅਤੇ ਸ਼ਰੀਫ ਪਰਿਵਾਰ ਸੀ। ਕੋਈ ਵੀ ਇਹਨਾਂ ਦੇ ਪਰਿਵਾਰ ਵਿੱਚ ਆਪਸ ਦੇ ਵਿੱਚ ਜਾਂ ਰਿਸ਼ਤੇਦਾਰੀ।
ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਬਰਨਾਲਾ ਦੇ ਸੰਘੇੜਾ ਰੋਡ ਤੇ ਸਥਿਤ ਠੀਕਰੀਵਾਲ ਚੌਂਕ ਨੇੜੇ ਬਣੇ ਰਾਮ ਰਾਜਾ ਕਲੋਨੀ ਦੀ ਕੋਠੀ ਨੰਬਰ ਤਿੰਨ ਸੌ ਤਰਵੰਜਾ ਦੇ ਇੱਕ ਪਰਿਵਾਰ ਦੇ ਤਿੰਨ ਮੈਂਬਰਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਹਨ, ਜਿਨ੍ਹਾਂ ਵਿੱਚ ਇੱਕ ਪਾਲਤੂ ਕੁੱਤੇ ਦੀ ਲਾਸ਼ ਵੀ ਬਰਾਮਦ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਇੱਕ ਪਿਤਾ ਕੁਲਵੀਰ ਸਿੰਘ ਮਾਨ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਆਪਣੀ ਇਕਲੌਤੀ ਨੌਜਵਾਨ ਧੀ ਨਿਮਰਤ ਕੌਰ ਦੇ ਕਈ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਉਸ ਨੇ ਆਪਣੀ ਪਚਾਸੀ ਸਾਲਾਂ ਦੀ ਮਾਤਾ ਬਲਵੰਤ ਕੌਰ ਦੇ ਕਮਰੇ ਵਿੱਚ ਜਾ ਕੇ ਉਸ ਨੂੰ ਵੀ ਗੋਲੀਆਂ ਮਾਰ ਕੇ ਮਾਰ ਦਿੱਤਾ। ਉਸ ਤੋਂ ਬਾਅਦ ਉਸ ਨੇ ਘਰ ਵਿੱਚ ਪਾਲਤੂ ਕੁੱਤੇ ਦੇ ਵੀ ਗੋਲੀ ਮਾਰ ਕੇ ਉਸ ਨੂੰ ਕਤਲ ਕਰ ਦਿੱਤਾ। ਇਹਨਾਂ ਤਿੰਨੋਂ ਕਤਲਾਂ ਤੋਂ ਬਾਅਦ ਕੁਲਵੀਰ ਸਿੰਘ ਮਾਨ ਨੇ ਰਿਵਾਲਵਰ ਨਾਲ ਆਪਣੀ ਕਨਪੱਟੀ ਤੇ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਇਕਲੌਤੀ ਬੇਟੀ ਨਿਮਰਤ ਕੌਰ ਜੋ canada ਵਿਖੇ ਪੜ੍ਹਾਈ ਕਰ ਰਹੀ ਸੀ, ਜੋ ਕੁਝ ਸਮਾਂ ਪਹਿਲਾਂ ਹੀ ਪੰਜਾਬ ਆਪਣੇ ਘਰ ਵਾਪਸ ਬਰਨਾਲਾ ਆਪਣੇ ਮਾਪਿਆਂ ਕੋਲ ਪਹੁੰਚੀ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਉਹਦਾ ਪਿਤਾ ਉਸ ਨੂੰ ਗੋਲੀਆਂ ਮਾਰ ਕੇ ਬੇਰਹਿਮੀ ਨਾਲ ਕਤਲ ਕਰ ਦੇਵੇਗਾ। ਤਸਵੀਰਾਂ ਇੰਨੀਆਂ ਖਤਰਨਾਕ ਨੇ ਕਿ ਜੇ ਪੂਰੀ ਤਰ੍ਹਾਂ ਦਿਖਾ ਦਿੱਤੀਆਂ ਤਾਂ ਦਿਲ ਦਹਿਲ ਜਾਵੇਗਾ। ਪੂਰੇ ਘਰ ਦੇ ਵਿੱਚ ਖੂਨੋ ਖੂਨ ਮ੍ਰਿਤਕਾਂ ਦੀ ਕਰਮਬਾ ਡਿਟੇਲ। ਬੇਟੀ ਨਿਮਰਤ ਕੌਰ canada, ਜਿਹੜੀ ਕਿ canada ਦੇ ਵਿੱਚ ਪੜ੍ਹਾਈ ਕਰਦੀ ਸੀ, ਉਮਰ ਇੱਕੀ ਸਾਲ, ਮਾਤਾ ਬਲਵੰਤ ਕੌਰ ਪਚਾਸੀ, ਜਿਹੜੀ ਕਿ ਡਬਲ ਬੈੱਡ ਤੇ ਖੂਨੋ ਖੂਨ ਹੋਈ ਪਈ ਸੀ। ਉਧਰ ਬੇਟੀ ਨਿਮਰਤ ਕੌਰ canada, ਜਿਹੜੇ canada ਵਿੱਚ ਪੜ੍ਹਾਈ ਕਰ ਰਹੀ ਸੀ, ਉਮਰ ਮਹਿਜ਼ ਇੱਕੀ ਸਾਲ ਸੀ। ਹਲੇ ਇੱਕ ਮਹੀਨਾ ਪਹਿਲਾਂ ਹੀ ਉਹ ਪੰਜਾਬ ਆਈ ਸੀ ਆਪਣੇ ਪਰਿਵਾਰ ਨੂੰ ਮਿਲਣ ਵਾਸਤੇ। ਉਸ ਦੀ ਲਾਸ਼ ਕੰਪਿਊਟਰ ਟੇਬਲ ਦੇ ਕੋਲ ਡਿੱਗੀ ਹੋਈ ਮਿਲੀ। ਮਸਲਨ ਉਹ ਲੈਪਟਾਪ ਤੇ ਬੈਠੀ ਕੋਈ ਪੜ੍ਹਾਈ ਵਗੈਰਾ ਕਰ ਰਹੀ ਸੀ ਤੇ ਜਦੋਂ ਉਸ ਦੇ ਬਾਪ ਨੇ ਗੋਲੀਆਂ ਮਾਰ ਦਿੱਤੀਆਂ। ਦੱਸਣਯੋਗ ਕੁਲਵੀਰ ਸਿੰਘ ਮਾਨ, ਜਿਸ ਨੇ ਸਾਰੇ ਕਤਲ ਕੀਤੇ ਤੇ ਖੁਦ ਨੂੰ ਵੀ ਆਪਣੇ ਆਪ ਨੂੰ ਗੋਲੀ ਮਾਰ ਲਈ, ਅਕਾਲੀ ਨੇਤਾ ਦੱਸੇ ਜਾ ਰਹੇ ਨੇ। ਇਸ ਮੌਕੇ ਡੀਐਸਪੀ ਸਤਵੀਰ ਸਿੰਘ ਬੈਂਸ ਨੇ ਪ੍ਰੈਸ ਨੂੰ ਪੂਰੀ ਜਾਣਕਾਰੀ ਦਿੱਤੀ ਕਿ ਕੁਲਵੀਰ ਸਿੰਘ ਮਾਨ ਪਿਛਲੇ ਸਮੇਂ ਤੋਂ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਜਿਸ ਦੀ ਦਵਾਈ ਵੀ ਚੱਲ ਰਹੀ ਸੀ। ਜਦੋਂ ਆਪਣੇ ਘਰ ਵਿੱਚ ਇਕੱਲਾ ਕਮਰੇ ਵਿੱਚ ਬੈਠਾ ਰਹਿੰਦਾ ਸੀ, ਜਦ ਅੱਜ ਕੁਲਵੀਰ ਸਿੰਘ ਦੀ ਪਤਨੀ ਦੁੱਧ ਲੈਣ ਗਈ ਸੀ ਤਾਂ ਕੁਲਵੀਰ ਸਿੰਘ ਆਪਣੀ ਲੜਕੀ ਦੇ ਕਮਰੇ ਵਿੱਚ ਰਿਵਾਲਵਰ ਲੈ ਕੇ ਗਏ ਤੇ ਉੱਥੇ ਲੜਕੀ ਲੈਪਟਾਪ ਤੇ ਪੜ੍ਹਾਈ ਕਰ ਰਹੀ ਸੀ। ਉਸਨੇ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਆਪਣੀ ਇਕਲੌਤੀ ਬੇਟੀ ਨਿਮਰਤ ਕੌਰ ਉਮਰ ਇੱਕੀ ਸਾਲ ਦੀ ਕਈ ਗੋਲੀਆਂ ਮਾਰ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਜਿਸ ਤੋਂ ਬਾਅਦ ਕੁਲਵੀਰ ਸਿੰਘ ਨੇ ਇਸ ਤਰ੍ਹਾਂ ਖੂਨ ਸਵਾਰ ਸੀ ਕਿ ਉਸਨੇ ਦੂਜੇ ਕਮਰੇ ਵਿੱਚ ਜਾ ਕੇ ਆਪਣੀ ਪਚਾਸੀ ਸਾਲਾ ਬਜ਼ੁਰਗ ਮਾਤਾ ਬਲਵੰਤ ਕੌਰ ਦੀ ਵੀ ਗੋਲੀਆਂ ਮਾਰ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ।
ਕੁਲਵੀਰ ਸਿੰਘ ਆਪਣੀ ਮਾਂ ਦੇ ਕਤਲ ਤੋਂ ਬਾਅਦ ਦੁਬਾਰਾ ਫਿਰ ਆਪਣੀ ਲੜਕੀ ਦੇ ਕਮਰੇ 'ਚ ਵਾਪਸ ਆ ਗਿਆ ਅਤੇ ਘਰ ਵਿੱਚ ਪਾਲਤੂ ਕੁੱਤੇ ਨੂੰ ਵੀ ਗੋਲੀਆਂ ਮਾਰ ਦਿੱਤੀਆਂ। ਮਾਂ, ਧੀ ਅਤੇ ਕੁੱਤੇ ਨੂੰ ਗੋਲੀ ਮਾਰਨ ਤੋਂ ਬਾਅਦ ਕੁਲਵੀਰ ਸਿੰਘ ਨੇ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਆਪਣੇ ਸਿਰ ਉੱਪਰ ਵੀ ਗੋਲੀਆਂ ਮਾਰ ਕੇ ਖੁਦਕੁਸ਼ੀ ਕਰ ਲਈ। ਨੇੜੇ ਲੋਕਾਂ ਤੋਂ ਇਹ ਜਾਣਕਾਰੀ ਦਿੱਤੀ, ਕੁਲਵੀਰ ਸਿੰਘ ਇੱਕ ਚੰਗਾ ਰਸੂਖਦਾਰ ਵਿਅਕਤੀ ਸੀ ਜੋ ਆਪਣੇ ਪਰਿਵਾਰ ਦੇ ਨਾਲ ਖੁਸ਼ੀ-ਖੁਸ਼ੀ ਰਹਿ ਰਿਹਾ ਸੀ। ਫਿਰ ਇਸ ਤਰ੍ਹਾਂ ਦੇ ਕਿਹੜੇ ਕਾਰਨ ਬਣ ਗਏ ਕਿ ਉਸ ਨੇ ਸਾਰੇ ਪਰਿਵਾਰ ਦਾ ਕਤਲ ਕਰ ਦਿੱਤਾ? ਉਸ ਦੀ ਇਕਲੌਤੀ ਬੇਟੀ ਨਿਮਰਤ ਕੌਰ canada ਵਿੱਚ ਬਤੌਰ ਪੜ੍ਹਾਈ ਕਰਨ ਵਿੱਚ ਲੱਗੀ ਹੋਈ ਸੀ, ਜੋ ਕੁਝ ਦਿਨ ਪਹਿਲਾਂ ਹੀ ਪੰਜਾਬ ਪਰਿਵਾਰ ਕੋਲ ਪਹੁੰਚੀ ਸੀ। ਜੇਕਰ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਕੁਲਵੀਰ ਸਿੰਘ ਦੀ ਇਕਲੌਤੀ ਬੇਟੀ ਨਿਮਰਤ ਕੌਰ ਉਸ ਦੀ ਪਤਨੀ ਅਤੇ ਉਸ ਦੀ ਮਾਂ ਬਲਵੰਤ ਕੌਰ ਨਾਲ ਘਰ ਵਿੱਚ ਰਹਿ ਰਹੇ ਸਨ। ਇਸ ਘਟਨਾ ਨੂੰ ਲੈ ਕੇ ਜਿੱਥੇ ਬਰਨਾਲਾ ਅੰਦਰ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ, ਉੱਥੇ ਪੀੜਤ ਪਰਿਵਾਰਕ ਮੈਂਬਰਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਬਰਨਾਲਾ ਤੋਂ ਮੰਦਭਾਗੀ ਖਬਰ, ਬਰਨਾਲਾ ਦੇ ਪਿੰਡ ਸੰਘੇੜਾ ਰੋਡ ਤੇ ਸਥਿਤ ਠੀਕਰੀਵਾਲ ਚੌਂਕ ਨੇੜੇ ਬਣੇ ਰਾਜਾ ਰਾਮ ਕਲੋਨੀ ਦੀ ਕੋਠੀ ਨੰਬਰ ਤਿੰਨ ਸੌ ਤਰਵੰਜਾ ਦੇ ਵਿੱਚ ਕਤਲੋਗਾਰਤ ਕੀਤੀ ਗਈ। ਕਤਲੋਗਾਰਤ ਕਿਸੇ ਬਾਹਰ ਦੇ ਬੰਦੇ ਨਹੀਂ, ਬਲਕਿ ਅਕਾਲੀ ਨੇਤਾ ਕੁਲਵੀਰ ਸਿੰਘ ਮਾਨ ਨੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਇਕਲੌਤੀ ਨੌਜਵਾਨ ਧੀ ਨਿਮਰਤ, ਉਸ ਦੀ ਪਚਾਸੀ ਸਾਲਾ ਮਾਤਾ ਬਲਵੰਤ ਕੌਰ ਅਤੇ ਘਰ ਦੇ ਪਾਲਤੂ ਕੁੱਤੇ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਉਸ ਤੋਂ ਬਾਅਦ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਮਾਰ ਲਿਆ ਤੇ ਉਸ ਦੀ ਲਾਸ਼ ਡਬਲ ਬੈੱਡ ਤੋਂ ਬਰਾਮਦ ਕੀਤੀ ਗਈ। ਇਸ ਖਬਰ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਹੈ ਕਿ ਆਖਰਕਾਰ ਅਜਿਹੇ ਕਿਹੜੇ ਕਾਰਨ ਸੀ ਕਿ ਇਸ ਅਕਾਲੀ ਨੇਤਾ ਨੇ, ਕੁਲਬੀਰ ਸਿੰਘ ਮਾਨ ਨੇ ਆਪਣੇ ਪੂਰੇ ਪਰਿਵਾਰ ਨੂੰ ਖਤਮ ਕਰ ਦਿੱਤਾ। ਇਸ ਦੀ ਪਤਨੀ ਇਸ ਲਈ ਬਚ ਗਈ ਕਿ ਉਹ ਦੁੱਧ ਲੈਣ ਗਈ ਹੋਈ ਸੀ। ਜੇ ਉਹ ਘਰ ਵਿੱਚ ਹੁੰਦੀ ਤਾਂ ਸ਼ਾਇਦ ਉਸ ਨੂੰ ਵੀ ਗੋਲੀਆਂ ਮਾਰ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ। ਬਰਨਾਲਾ ਦੇ ਪਿੰਡ ਸੰਘੇੜਾ ਦੀ ਇਹ ਸਭ ਤੋਂ ਵੱਡੀ ਖਬਰ ਅਪਡੇਟ ਦੇ ਰਹੇ ਹਾਂ, ਜਿੱਥੇ ਇੱਕ ਅਕਾਲੀ ਲੀਡਰ ਨੇ ਆਪਣਾ ਪੂਰਾ ਪਰਿਵਾਰ ਗੋਲੀਆਂ ਮਾਰ ਕੇ ਖਤਮ ਕਰ ਦਿੱਤਾ।